ਅਸੀਂ ਹਾਂ ਜੀ ਗੁਰਦੁਆਰਾ ਸਾਹਿਬ ਗੁਰੂ ਕੀ ਵਡਾਲੀ। ਇੱਥੇ ਕਈ ਵਾਰ guruhargobindsahibji ਤੇ ਜਾਨਲੇਵਾ ਹਮਲਾ ਕਰਵਾਇਆ ਗਿਆ ਜਦੋਂ ਉਹ ਬਾਲਕ ਸਨ। ਗੁਰਪੁਰਬ ਕਰਕੇ ਗੁਰਦੁਆਰਾ ਸਾਹਿਬ ਵਿਖੇ ਸਜਾਵਟ ਦੀ ਤਿਆਰੀਆਂ ਚੱਲ ਰਹੀਆਂ। ਗੁਰਪੁਰਬ ਵਾਲੇ ਦਿਨ ਇੱਥੇ ਭਾਰੀ ਮੇਲਾ ਲੱਗਦਾ ਹੈ। guruhargobindsahib ਦੇ ਜਨਮ ਦੀ ਖੁਸ਼ੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਹ ਛੇਹਰਟਾ ਖੂਹ ਲਗਵਾਇਆ ਸੀ। ਆਹ ਰੇਲਵੇ ਲਾਈਨ ਪਾਕਿਸਤਾਨ ਜਾ ਰਹੀ ਹੈ। gurukiwadali ਪਿੰਡ ਅਟਾਰੀ ਬਾਰਡਰ ਜੋ ਸੜਕ ਜਾਂਦੀ ਹੈ, ਖਾਲਸਾ ਕਾਲਜ ਟੱਪ ਕੇ ਨਜ਼ਦੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਆਪ ਜੀ ਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸਾਹਿਬ gurukiwadali। ਇਹ ਉਹੀ ਪਵਿੱਤਰ ਸਥਾਨ ਹੈ ਜਿੱਥੇ ਛੇਵੀਂ ਪਾਤਸ਼ਾਹੀ guruhargobindsahib ਜੀ ਦਾ ਜਨਮ ਹੋਇਆ ਸੀ, ਉਹਨਾਂ ਦਾ ਪ੍ਰਕਾਸ਼ ਹੋਇਆ ਸੀ। ਗੋਬਿੰਦ ਸਾਹਿਬ ਜੀ ਦਾ ਜੋ ਪ੍ਰਕਾਸ਼ ਗੁਰਪੁਰਬ ਹੈ ਆ ਰਿਹਾ ਹੈ, ਜਿਸ ਕਰਕੇ ਗੁਰਦੁਆਰਾ ਸਾਹਿਬ ਵਿਖੇ ਤਿਆਰੀਆਂ ਚੱਲ ਰਹੀਆਂ ਹਨ ਸਜਾਵਟ ਦੀਆਂ। ਸੋ ਇੱਥੇ ਬਹੁਤ ਭਾਰੀ ਮੇਲਾ ਲੱਗਦਾ ਹੈ।
ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ। ਸਤਿਗੁਰ ਸਾਚੈ ਦੀਆ ਭੇਜ, ਸਤਿਗੁਰ ਸਾਚੈ ਦੀਆ ਭੇਜ। ਚਿਰ ਜੀਵਨ ਉਪਜਾ ਸੰਜੋਗ, ਚਿਰ ਜੀਵਨ ਉਪਜਾ ਸੰਜੋਗ।
ਗੁਰਦੁਆਰਾ ਸਾਹਿਬ ਵਿਖੇ ਇੱਕ ਭੋਰਾ ਸਾਹਿਬ ਹੈ। ਜੇ ਅਸੀਂ ਨੀਚੇ ਦੇਖਦੇ ਹਾਂ, ਭੋਰਾ ਸਾਹਿਬ ਦਾ ਰਸਤਾ ਹੈ।
ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ। ਮਿਟਿਆ ਸੋਗ ਮਹਾ ਆਨੰਦ ਥੀਆ। ਗੁਰਬਾਣੀ ਸਖੀ ਆਨੰਦ ਗਾਵੇ, ਸਾਚੇ ਸਾਹਿਬ ਕੈ ਮਨ ਭਾਵੈ। ਸਾਚੇ ਸਾਹਿਬ ਕੈ ਮਨ ਭਾਵੈ। ਵਧੀ ਵੇਲ ਬਹੁ ਪੀੜੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ, ਧਰਮ ਕਲਾ ਹਰ ਬੰਦ ਬਹਾਲੀ। ਮਨ ਚਿੰਦਿਆ ਸਤਿਗੁਰੂ ਦਿਵਾਇਆ, ਮਨ ਚਿੰਦਿਆ ਸਤਿਗੁਰੂ ਦਿਵਾਇਆ। ਭਏ ਅਚਿੰਤ ਏਕ ਲਿਵ ਲਾਇਆ, ਭਏ ਅਚਿੰਤ ਏਕ ਲਿਵ ਲਾਇਆ। ਸਤਿਗੁਰ ਸਾਚੈ
ਗੁਰਦੁਆਰਾ ਸਾਹਿਬ ਵਿੱਚ ਤਸਵੀਰਾਂ ਰਾਹੀਂ ਇਤਿਹਾਸ ਵਰਣਨ ਕੀਤਾ ਹੈ ਕਿ ਪ੍ਰਿਥੀ ਚੰਦ ਨੇ guruhargobindsahib ਨੂੰ ਮਾਰਨ ਲਈ ਪਹਿਲੇ ਬ੍ਰਾਹਮਣ ਨੂੰ ਭੇਜਿਆ, ਜੋ ਦਹੀਂ ਵਿੱਚ ਜ਼ਹਿਰ ਪਾ ਕੇ ਲਿਆਇਆ। ਉਹ ਦਹੀਂ ਕੁੱਤੇ ਨੇ ਖਾ ਲਿਆ ਤੇ ਕੁੱਤੇ ਦੀ ਮੌਤ ਹੋ ਗਈ। ਦੂਜੀ ਵਾਰ ਇੱਕ ਦਾਈ ਜੋ ਹਰਗੋਬਿੰਦ ਸਾਹਿਬ ਜੀ ਨੂੰ ਜ਼ਹਿਰ ਵਾਲਾ ਦੁੱਧ ਪਿਆਉਣ ਲੱਗੀ ਤਾਂ ਉਸ ਦੀ ਜ਼ਹਿਰ ਨਾਲ ਹੀ ਮੌਤ ਹੋ ਗਈ। ਤੀਜੀ ਵਾਰ ਇੱਕ ਸੱਪ ਭੇਜਿਆ ਗਿਆ, ਪਰ guruhargobindsahib ਜੀ ਨੇ ਉਸ ਸੱਪ ਨੂੰ ਹੀ ਮਾਰ ਦਿੱਤਾ। ਪ੍ਰਿਥੀ ਚੰਦ ਨੇ ਵਾਰ-ਵਾਰ ਕੋਸ਼ਿਸ਼ ਕੀਤੀ ਕਿ ਬਾਲ ਗੁਰੂ ਹਰਗੋਬਿੰਦ ਜੀ ਨੂੰ ਮਾਰਿਆ ਜਾਵੇ ਤਾਂ ਕਿ ਗੱਦੀ ਉਹਦੇ ਪੁੱਤਰ ਮਿਹਰਬਾਨ ਨੂੰ ਮਿਲੇ। ਪ੍ਰਿਥੀ ਚੰਦ ਨੂੰ ਇਹ ਨਹੀਂ ਪਤਾ ਹਰਗੋਬਿੰਦ ਸਾਹਿਬ ਖੁਦ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਰੂਪ ਹਨ, ਉਹਨਾਂ ਦਾ ਉਹ ਕੁਝ ਨਹੀਂ ਵਿਗਾੜ ਸਕਦਾ।
ਜਿਉ ਬਾਲਕ ਪਿਤਾ ਉਪਰ ਕਰੇ ਬਹੁਮਾਨ, ਬੁਲਾਇਆ ਬੋਲੇ ਗੁਰ ਕੈ ਭਾਣ, ਬੁਲਾਇਆ ਬੋਲੇ ਗੁਰ ਕੈ ਭਾਣ। ਗੁੱਝੀ ਛਨੀ ਨਾਹੀ ਬਾਤ, ਗੁਰ ਨਾਨਕ ਤੁਠਾ ਕੀਨੀ ਦਾਤ, ਗੁਰ ਨਾਨਕ ਤੁਠਾ ਕੀਨੀ ਦਾਤ। ਸਤਿਗੁਰ ਸਾਚੈ ਦੀਆ ਭੇਜ, ਸਤਿਗੁਰ ਸਾਚੈ।
ਗੁਰੂ ਜੀ ਦੇ ਸੁੰਦਰ ਨਿਸ਼ਾਨ ਸਾਹਿਬ ਇੱਥੇ ਝੂਲਦੇ ਹਨ। ਇਹ ਸਾਹਮਣੇ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਤੇ ਸਜਾਵਟ ਚੱਲ ਰਹੀ ਹੈ। ਗੁਰਦੁਆਰਾ ਸਾਹਿਬ ਦਾ ਕੰਪਲੈਕਸ ਕਾਫੀ ਵੱਡਾ ਤੇ ਸੁੰਦਰ ਹੈ। ਬਾਹਰ ਪਾਰਕਿੰਗ ਦਾ ਪ੍ਰਬੰਧ ਹੈ। ਸੰਗਤਾਂ ਲਈ ਲੰਗਰ ਪ੍ਰਸ਼ਾਦੇ ਦਾ ਵੀ ਪ੍ਰਬੰਧ ਹੈ। ਅਸੀਂ ਚੱਲਦੇ ਹਾਂ ਜੀ ਹੁਣ ਪਿੰਡ gurukiwadali ਤੋਂ ਨਜ਼ਦੀਕ ਪਿੰਡ ਛੇਹਰਟਾ ਸਾਹਿਬ। ਪੂਰੇ ਪਰਿਵਾਰ ਨਾਲ ਆਏ ਜੀ ਯਾਤਰਾ ਤੇ ਗੁਰਦੁਆਰਾ ਛੇਹਰਟਾ ਸਾਹਿਬ ਦੀ। ਅੰਮ੍ਰਿਤਸਰ ਦੀ ਧਰਤੀ ਦੇ ਪਿੰਡ ਛੇਹਰਟਾ, ਨਾਲ ਹੀ ਪਿੰਡ gurukiwadali ਹੈ, ਜਿੱਥੇ guruhargobindsahib ਜੀ ਦਾ ਜਨਮ ਹੋਇਆ ਹੈ।
ਆ ਲੱਗਾ ਜੀ ਸੰਗਤ ਲਈ ਠੰਡੇ ਠੰਡੇ ਛਬੀਲ ਦਾ ਲੰਗਰ ਤੇ ਜਲ ਦਾ ਲੰਗਰ। ਇੱਥੇ ਗੁਰਦੁਆਰਾ ਛੇਹਰਟਾ ਸਾਹਿਬ। ਅੰਮ੍ਰਿਤਸਰ ਦਾ ਸਥਾਨ ਗੁਰਦੁਆਰਾ ਛੇਹਰਟਾ ਸਾਹਿਬ। ਇਹ ਸਥਾਨ ਗੁਰੂ ਅਰਜਨ ਦੇਵ ਸਾਹਿਬ ਜੀ ਅਤੇ guruhargobindsahib ਜੀ ਦੀ ਯਾਦ ਨਾਲ ਸੰਬੰਧਿਤ ਹੈ। ਗੁਰਦੁਆਰਾ ਸਾਹਿਬ ਦਾ ਬਹੁਤ ਖੁੱਲ੍ਹਾ ਏਰੀਆ ਹੈ, ਖੁੱਲ੍ਹੀ ਕਾਰ ਪਾਰਕਿੰਗ ਹੈ। ਸੰਗਤਾਂ ਇੱਥੋਂ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੀਆਂ ਹਨ। ਗੁਰੂ ਕੇ ਲੰਗਰ ਹਨ ਇੱਥੇ। ਇਹ ਸਾਹਮਣੇ ਗੁਰੂ ਘਰ ਦਾ ਪਾਵਨ ਇਤਿਹਾਸ ਲਿਖਿਆ ਹੈ। ਤੁਸੀਂ ਵੀਡੀਓ ਪੋਜ਼ ਕਰਕੇ ਜਾਂ ਸਕਰੀਨਸ਼ਾਟ ਲੈ ਕੇ ਇਤਿਹਾਸ ਪੜ੍ਹ ਸਕਦੇ ਹੋ।
ਪ੍ਰਭ ਬੇਨਤੀ, ਪ੍ਰਭ ਬੇਨਤੀ, ਪ੍ਰਭ ਬੇਨਤੀ, ਪ੍ਰਭ ਬੇਨਤੀ, ਪ੍ਰਭ ਬੇਨਤੀ, ਪ੍ਰਭ ਬੇਨਤੀ। ਨਾਨਕ ਕੀ ਪ੍ਰਭ ਬੇਨਤੀ, ਨਾਨਕ ਕੀ ਪ੍ਰਭ ਬੇਨਤੀ। ਆਪਣੀ ਭਗਤੀ ਲਾਏ, ਆਪਣੀ ਭਗਤੀ ਲਾਏ, ਪ੍ਰਭ ਬੇਨਤੀ।
ਆਪਣੇ ਜੀਵਨ ਦਾ ਕਾਫੀ ਸਮਾਂ ਗੁਰੂ ਅਰਜਨ ਸਾਹਿਬ ਜੀ ਨੇ ਇਸ ਧਰਤੀ ਤੇ ਬਿਤਾਇਆ ਸੀ। ਪਿੰਡ ਛੇਹਰਟਾ, gurukiwadali ਅਤੇ ਆਸੇ-ਪਾਸੇ ਗੁਰੂ ਅਰਜਨ ਦੇਵ ਤੇ guruhargobindsahib ਜੀ ਦੇ ਕਈ ਯਾਦਗਾਰੀ ਅਸਥਾਨ ਹਨ, ਜਿਨ੍ਹਾਂ ਵਿੱਚੋਂ ਇੱਕ ਇਹ ਗੁਰਦੁਆਰਾ ਛੇਹਰਟਾ ਸਾਹਿਬ ਹੈ।
ਫਿਰਤ ਪ੍ਰਭ ਆਇਆ।
ਇਹ ਛੇ ਹਰਟਾ ਵਾਲਾ ਖੂਹ ਹੈ, ਜਿਸ ਕਰਕੇ ਗੁਰਦੁਆਰਾ ਛੇਹਰਟਾ ਸਾਹਿਬ ਕਿਹਾ ਜਾਂਦਾ ਹੈ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤੋ ਸਰਨਾਏ।
ਇੱਥੇ ਦੀਆਂ ਸੰਗਤਾਂ ਕੋਲ ਪੀਣ ਵਾਲੇ ਪਾਣੀ ਦੀ ਦਿੱਕਤ ਸੀ, ਇਸ ਲਈ ਗੁਰੂ ਸਾਹਿਬ ਨੇ ਇੱਥੇ ਇਹ ਖੂਹ ਲਗਵਾਇਆ ਸੀ। ਕੁਝ ਇਤਿਹਾਸਕਾਰ ਦੱਸਦੇ ਹਨ, guruhargobindsahib ਦੇ ਜਨਮ ਦੀ ਖੁਸ਼ੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਇਹ ਖੂਹ ਲਗਵਾਇਆ ਸੀ। ਸੰਗਤ ਜੀ, ਇੱਥੇ ਲਿਖੇ ਇਤਿਹਾਸ ਅਨੁਸਾਰ ਬਾਲ ਹਰਗੋਬਿੰਦ ਸਾਹਿਬ ਜੀ ਇੱਥੇ ਖੇਡਿਆ ਕਰਦੇ ਸਨ। ਗੁਰਤਾ ਗੱਦੀ ਮਿਲਣ ਤੋਂ ਬਾਅਦ guruhargobindsahib ਜੀ ਇੱਥੇ ਆ ਕੇ ਆਰਾਮ ਕਰਦੇ, ਪ੍ਰਸ਼ਾਦਾ ਛਕਦੇ। ਇਤਿਹਾਸ ਵਿੱਚ ਲਿਖਿਆ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਨੇ ਜਦੋਂ ਖੂਹ ਲਗਵਾਇਆ ਤਾਂ ਬਚਨ ਕੀਤਾ, ਇੱਥੇ ਦੇ ਪਾਣੀ ਨਾਲ ਇਹ ਇਲਾਕਾ ਹਰਿਆ ਭਰਿਆ ਹੋਵੇਗਾ। ਹਰਗੋਬਿੰਦ ਸਾਹਿਬ ਜੀ ਦਾ ਜਨਮ ਹੋਇਆ। ਮਹਾਰਾਜ ਨੇ ਕਿਹਾ, ਇੱਥੇ ਦਾ ਜਲ ਛਕ ਕੇ ਜੋ ਦੁੱਧ ਪੁੱਤ ਦੀ ਪ੍ਰਾਪਤੀ ਹੋਵੇਗੀ, ਸੰਗਤਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਅੱਜ ਹਜ਼ਾਰਾਂ ਸੰਗਤਾਂ ਇੱਥੇ ਆ ਕੇ ਅਰਦਾਸ ਕਰਾਉਂਦੀਆਂ ਹਨ ਅਤੇ ਆਪਣੀ ਮਨੋਕਾਮਨਾਵਾਂ ਪੂਰੀ ਕਰਦੀਆਂ ਹਨ।
ਭਗਤੀ ਲਾਈ।
ਜਦੋਂ ਵੀ ਤੁਸੀਂ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ 'ਤੇ ਆਓ, ਆਪਣੇ ਪਰਿਵਾਰ ਨਾਲ ਇਹਨਾਂ ਗੁਰਧਾਮਾਂ ਦੇ ਦਰਸ਼ਨ ਜ਼ਰੂਰ ਕਰੋ। ਪਿੰਡ ਛੇਹਰਟਾ ਤੇ ਪਿੰਡ gurukiwadali ਜਾਣ ਲਈ ਤੁਸੀਂ bus stand, Darbar Sahib, railway station ਕਿੱਥੋਂ ਵੀ ਟੈਕਸੀ ਕਰ ਸਕਦੇ ਹੋ। ਇੱਥੇ ਆਟੋ ਵਗੈਰਾ ਮਿਲ ਜਾਂਦੇ ਹੈ, ਗੱਡੀਆਂ ਮਿਲ ਜਾਂਦੀਆਂ ਨੇ ਕਿਰਾਏ 'ਤੇ, ਤੁਸੀਂ ਬਹੁਤ ਆਸਾਨੀ ਨਾਲ ਮਿਲ ਸਕਦੇ ਹੋ। ਇਹ ਖਾਲਸਾ ਕਾਲਜ ਰੋਡ ਹੈ। ਇਹ ਸੜਕ ਸਿੱਧਾ ਪਾਕਿਸਤਾਨ ਅਟਾਰੀ ਬਾਰਡਰ ਵੱਲ ਜਾਂਦੀ ਹੈ। ਰਸਤੇ ਵਿੱਚ ਪਿੰਡ ਛੇਹਰਟਾ ਆਉਂਦਾ ਹੈ। ਅਸੀਂ ਹੁਣ ਚਾਲੇ ਪਾ ਦਿੱਤੇ ਹਨ ਜੀ ਬਾਬਾ ਬੁੱਢਾ ਜੀ ਦੀ ਬੀੜ ਪਿੰਡ ਝਬਾਲ। ਅਗਲੀ ਵੀਡੀਓ ਵਿੱਚ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਬਾ ਬੁੱਢਾ ਜੀ ਦੀ ਬੀੜ, ਜਿੱਥੋਂ ਮਾਤਾ ਗੰਗਾ ਜੀ ਨੂੰ guruhargobindsahib ਜੀ ਦੀ ਪੁੱਤਰ ਦੀ ਦਾਤ ਮਿਲੀ ਸੀ।